ਸ਼ਾਹ ਨੇ ਆਪ ਆਪਣੀ ਰਹਿਮਤ ਬਖਸ਼ਿਸ਼ ਕੀਤੀ ਹੈ ਕਿ ਸੰਗਤਾਂ ਦੇ ਮਨਾਂ ਵਿੱਚ ਆਪ ਆ ਕੇ ਵਸੇ ਕਿਉਂਕਿ ਗੁਰੂ ਪਾਤਸ਼ਾਹ ਜਦੋਂ ਕਿਤੇ ਪ੍ਰਾਈਵੇਟ ਗੱਡੀ ਵਿੱਚ ਲੈ ਕੇ ਜਾਂਦੀਆਂ ਸੰਗਤਾਂ ਤਾਂ ਉਹਦੇ ਨਾਲ ਬਹੁਤ ਵੱਡੀਆਂ ਗੁਸਤਾਖੀਆਂ ਹੋ ਜਾਂਦੀਆਂ ਸੰਗਤਾਂ ਰਸਤੇਾਂ 'ਚ ਘੜੀਆਂ ਹੁੰਦੀਆਂ ਤੇ ਉਹਨਾਂ ਤੋਂ ਭੁੱਲ ਹੋ ਜਾਂਦੀ ਹੈ ਕਿ ਨਮਸਕਾਰਾਂ ਨਹੀਂ ਕਰ ਸਕਦੇ ਸੋ ਜਦੋਂ ਇਸ ਪਾਰਕੀ ਸਾਹਿਬ ਵਿੱਚ ਗੁਰੂ ਪਾਤਸ਼ਾਹ ਨਿਕਲਣਗੇ ਤਾਂ ਹਰ ਬੰਦਾ ਖੁਸ਼ੀਆਂ ਨਾਲ ਆਪਣੀਆਂ ਝੋਲੀਆਂ ਭਰ ਲੇਗਾ ਕਿ ਕੁਝ ਹਦਾਈ ਨੂੰ ਵੀ ਪਤਾ ਲੱਗੇਗਾ ਜਿਹੜਾ ਵੀ ਰੋਡ ਦੇ ਉੱਪਰ ਹੋਏਗਾ ਉਹਨੂੰ ਪਤਾ ਲੱਗੇਗਾ ਕਿ ਬਾਦਸ਼ਾਹ ਆਂਗਰੇ ਨੇ ਤੋਂ ਨਮਸਕਾਰਾਂ ਕਰਕੇ ਆਪਣੀਆਂ ਝੋਲੀਆਂ ਪਰੇਗਾ ਸੋ ਮੈਂ ਸਾਰੀ ਸੰਗਤ ਨੂੰ ਜਿਨ੍ਹਾਂ ਸੰਗਤਾਂ ਦੇ ਪਾਤਸ਼ਾਹ ਨੇ ਮਨ ਵਿੱਚ ਆ ਕੇ ਇਹ ਵੱਡੀ ਰਹਿਮਤ ਬਖਸ਼ਿਸ਼ ਕਰਾਈ ਹੈ ਸੋ ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਵਧਾਈ ਦੇਣੀ ਚਾਹੁੰਦਾ ਤੇ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਉਹਨਾਂ ਨੇ ਪਾਤਸ਼ਾਹ ਦੇ ਇਸ ਕਾਰਜ ਲਈ ਵੱਡਾ ਯੋਗਦਾਨ ਕੀਤਾ ਤੇ ਪਾਤਸ਼ਾਹ ਬਖਸ਼ਿਸ਼ ਕੰਦ ਕਿ ਉਹਨਾਂ ਦੀਆਂ ਵਿੱਚ ਝੋਲੀਆਂ ਖੁਸ਼ੀਆਂ ਨਾਲ ਭਰਨ ਸੋ ਸਾਰੀ ਸੰਗਤ ਨੂੰ ਵਧਾਈ ਤੇ ਬਹੁਤ ਹੀ ਲੋੜਮੰਦ ਉਪਰਾਲਾ ਜਿਹੜਾ ਸੰਗਤਾਂ ਨੇ ਕੀਤਾ ਹੈਗਾ ਮਹਾਰਾਜ ਦੀ ਬੀੜ ਜਦੋਂ ਮਹਾਰਾਜ ਦਾ ਸਰੂਪ ਕਿਤੇ ਜਾਣਾ ਹੁੰਦਾ ਹੈ ਕੋਈ ਪ੍ਰਾਈਵੇਟ ਬੰਦਾ ਘਰੇ ਮਹਾਰਾਜ ਦਾ ਪ੍ਰਕਾਸ਼ ਕਰਨਾ ਚਾਹੁੰਦਾ ਹੈ ਆਪਦੀ ਪ੍ਰਾਈਵੇਟ ਗੱਡੀ ਲੈ ਕੇ ਆਉਂਦਾ ਕੋਈ ਗੋਦੀ 'ਚ ਰੱਖ ਲੈਂਦਾ ਕੋਈ ਸੀਟ ਤੇ ਰੱਖ ਲੈਂਦਾ ਉਹ ਕਿਤੇ ਅਸੀਂ ਸਮਝਦੇ ਹਾਂ ਕਿ ਸੰਗਤਾਂ ਨੇ ਸਮਝਿਆ ਕਿ ਕਿਤੇ ਉਹ ਮਹਾਰਾਜ ਦੀ ਪੂਰੀ ਰਿਸਪੈਕਟ ਨਹੀਂ ਹੁੰਦੀ ਉਹ ਸਾਹ ਨਾਲ ਸੋ ਇਹਨਾਂ ਨੇ ਆਪ ਹੀ ਉਦਮ ਕੀਤਾ ਆਪ ਹੀ ਉਪਰਾਲਾ ਕੀਤਾ ਆਪ ਹੀ ਪੈਸੇ ਇਕੱਠੇ ਕੀਤੇ ਜੁਨੇਜਾ ਸਾਹਿਬ ਨੇ ਸਾਰੀ ਕਹਾਣੀ ਦੱਸੀ ਕਿਵੇਂ-ਕਿਵੇਂ ਕਰਕੇ ਮਹਾਰਾਜ ਦੀ ਆਪ ਹੀ ਕਿਰਪਾ ਹੋਈ ਹੈ ਜਿਹੜੀ ਚੀਜ਼ 8-9 ਮਹੀਨੇ ਬਾਅਦ ਮਿਲਣੀ ਸੀਗੀ ਉਹ 2 ਮਹੀਨਿਆਂ ਚ ਬਣ ਕੇ ਤਿਆਰ ਹੋ ਕੇ ਇੱਥੇ ਸੰਗਤਾਂ ਨੂੰ ਅੱਜ ਜਿਨਾਂ ਨੇ ਪ੍ਰਿੰਟ ਕੀਤੀ। ਸੋ ਇਹ ਬਹੁਤ ਹੀ ਸ਼ਲਾਘਾ ਦੇ ਪਾਤਰ ਨੇ ਸਾਰੀ ਸੰਗਤ ਹੈ ਜਿਨ੍ਹਾਂ ਨੇ ਇਹ ਕੰਮ ਕੀਤਾ। ਇਹਦੀ ਤੇ तकरीबन ਸਾਡਾ 10 ਲੱਖ ਰੁਪਈਆ ਲੱਗਿਆ ਜੀ ਜੋ ਕਿ ਸਾਰਾ ਸੰਗਤਾਂ ਦੇ ਸਹਿਯੋਗ ਨਾਲ ਲੱਗਿਆ। ਕਿਸੇ ਨੇ 10 ਰੁਪਈਆ ਦਿੱਤੇ ਰਿਹਾ ਕਿਸੇ ਨੇ ਲੱਖ ਰੁਪਈਆ ਦਿੱਤਾ। ਲੇਕਿਨ ਗੁਰੂ ਦੀ ਕਿਰਪਾ ਐਸੀ ਹੈ 10 ਲੱਖ ਲਾ ਕੇ ਵੀ ਪੈਸੇ ਬਚ ਗਏ। ਪਾਲਕੀ ਸਾਹਿਬ ਬੜੀ ਸੁੰਦਰ ਬਣ ਕੇ ਤਿਆਰ ਐ ਜੋ ਕਿ ਅੱਜ ਅਸੀਂ ਘੋੜਿਆਂ ਵਾਲਾ ਗੁਰਦੁਆਰਾ ਦੀ ਇੱਕ ਕਮੇਟੀ ਐ। ਇਨਾਂ ਨੂੰ ਸੌਂਪ ਦਿੱਤੀ ਐ ਜਿੱਥੇ ਮੇਰੇ ਮਹਾਰਾਜ ਨਾ ਸਰੂਪ ਜਾਏਗਾ ਉਹਦੇ ਵਿੱਚ ਸਿਸ਼ੋਬਿਤ ਹੋ ਕੇ ਜਾਣਗੇ ਤਾਂ ਕਿ ਜਿੱਥੇ ਮੇਰੇ ਮਹਾਰਾਜ ਜਾਣ ਉੱਥੇ ਪਤਾ ਲੱਗਣਾ ਚਾਹੀਦਾ ਕਿ ਸਵਾਰੀ ਸਾਹਿਬ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ ਜਾ ਰਹੇ ਨੇ ਤੇ ਇਹ ਕੋਈ ਵੀ ਬੰਦਾ ਆਪਣੇ ਘਰ ਦੇ ਵਿੱਚ ਸਰੂਪ ਲੈ ਜਾਣਾ ਚਾਹੁੰਦਾ ਹੈ ਕਿਸੇ ਵੀ ਗੁਦਵਾਰਾ ਸਾਹਿਬ ਚੋਂ ਲੈ ਜਾਣਾ ਚਾਹੁੰਦਾ ਉਹ ਲੈ ਕੇ ਵੀ ਜਾਏਗੀ ਦੁਬਾਰਾ ਲੈ ਕੇ ਵੀ ਆਏਗੀ ਇਹ ਵੈਸੇ ਸਟੇਸ਼ਨ ਤੇ ਇੱਥੇ ਕੋਰੇ ਉਹਨਾਂ ਗੁਦਵਾਰਾ ਚ ਰਿਆ ਕਰੇਗੀ ਇੱਥੇ ਦੇ ਮੈਨੇਜਰ ਸਾਹਿਬ ਨਾਲ ਕੰਟੈਕਟ ਕਰਕੇ ਇਹਨੂੰ ਕੋਈ ਵੀ ਲਿਜਾ ਸਕਦਾ ਹੈ ਫ੍ਰੀ ਆਫ ਕੋਸਟ ਹੈ ਕੋਈ ਅਧੀ ਸੇਵਾ ਨਹੀਂ ਹੈ ਡਰਾਈਵਰ ਸ਼੍ਰੋਮਣੀ ਕਮੇਟੀ ਵਾਲਾ ਨੂੰ ਬੇਨਤੀ ਕਰੀ ਹੈ ਜੀ ਇਹ ਸਾਨੂੰ ਪ੍ਰੋਵਾਈਡ ਕਰਨਗੇ ਤੇ ਧਾਮੀ ਸਾਹਿਬ ਨੂੰ ਮਾਨੀ ਜੀ ਨੂੰ ਲਾਲਕਾ ਜੀ ਖੜੇ ਨੇ ਬੇਨਤੀ ਕਰਾਂਗੇ ਕਿ ਇਹਦੇ ਲਈ ਗੁਰਸਿੱਖ ਡਰਾਈਵਰ ਜਿਹੜਾ ਕਿ ਮਾਨ ਮਰਿਆਦਾ ਨੂੰ ਕਾਇਮ ਰੱਖਦਾ ਹੋਵੇ ਉਹਦੀ ਬੇਨਤੀ ਸਾਡੇ ਹਲਕਾ ਇੰਚਾਰਜ ਖੜੇ ਨੇ ਮਾਨਿੰਦਰ ਜੀ ਖੜੇ ਨੇ ਇਹਨਾਂ ਨੂੰ ਬੇਨਤੀ ਕਰਕੇ ਧਾਮੀ ਸਾਹਿਬ ਨੂੰ ਕਹਿ ਕੇ ਡਰਾਈਵਰ ਲਿਆਵਾਂਗੇ ਜਦ ਤੱਕ ਨਹੀਂ ਆਏਗਾ ਕੋਈ ਵੀ ਗੁਰਸਿੱਖ ਬੱਚਾ ਜਿਹੜਾ ਡਰਾਈਵਰੀ ਜਾਣਦਾ ਫਿਲਹਾਲ ਲੈ